ਕੀ ਹਾਲ ਹੈ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b__farm ਤੇ। ਅੱਜ ਆਪਾਂ ਦੱਸਾਂਗੇ ਤਾਜ਼ੀਆਂ ਮੱਝਾਂ ਸੂਈਆਂ ਦਾ ਦੁੱਧ ਵਧਾਉਣ ਬਾਰੇ ਦੇਸੀ ਨੁਕਤਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਪਣੇ ਪਸ਼ੂਆਂ ਦੇ ਰਿਲੇਟਿਵ ਤੁਹਾਡੇ ਕੋਲੇ ਜਾਣਕਾਰੀ ਆਉਂਦੀ ਰਹੇ। ਜਿਵੇਂ ਕਿ ਆਪਣੀਆਂ ਤਾਜ਼ੀਆਂ ਸੂਈਆਂ ਮੱਝਾਂ ਗਾਵਾਂ ਦੇ ਵਿੱਚ ਇਹ ਸਮੱਸਿਆ ਬਹੁਤ ਆਉਂਦੀ ਹੈ ਵੀ ਮੱਝਾਂ ਗਾਵਾਂ ਦੁੱਧ ਨਹੀਂ ਵੱਧਦੀਆਂ, ਇਹ ਵੀ ਜਾਣੀ ਉਹ ਪਿਛਲੇ ਸੂਏ ਨਾਲੋਂ ਵੀ ਦੁੱਧ ਘੱਟ ਦੇ ਰਹੀਆਂ, ਨਾਲੇ ਉਹਨਾਂ ਨੂੰ proper feed, proper mineral mixture ਅਤੇ ਕੈਲਸ਼ੀਅਮ ਸਾਰਾ ਕੁਝ ਪ੍ਰੋਪਰ ਦਿੱਤਾ ਜਾ ਰਿਹਾ ਤੇ ਨਾਲ ਟਰਾਂਸਜੈਕਸ਼ਨ ਫੀਡ ਦੇ ਵਿੱਚ ਟਰਾਂਸਜੈਕਸ਼ਨ ਫੀਡ ਦਿੱਤੀ ਜਾ ਰਹੀ ਹੈ ਤੇ ਨਾਲ ਕੋਈ ਵਿਟਾਮਿਨ ਐਚ ਵੀ ਦਿੱਤਾ ਜਾ ਰਿਹਾ। ਇੰਨਾ ਕੁਝ ਦੇਣ ਦੇ ਬਾਅਦ ਵੀ ਮੱਝਾਂ ਗਾਵਾਂ ਦਾ ਦੁੱਧ ਨਹੀਂ ਵੱਧਦਾ, ਤਾਂ ਅੱਜ ਆਪਾਂ ਲੈ ਕੇ ਆਏ ਹਾਂ ਇਸ ਬਾਰੇ ਦੇਸੀ ਨੁਕਤਾ। ਇਹ ਨੁਕਤਾ ਸਪੈਸ਼ਲ ਤਾਜ਼ੀਆਂ ਸੂਈਆਂ ਮੱਝਾਂ ਲਈ ਹੈ ਤੇ ਛੇ ਚੀਜ਼ਾਂ ਆਪਾਂ ਇਹ ਨੁਕਤੇ 'ਚ ਵਰਤਣੀਆਂ। ਪੰਜਾਹ ਗ੍ਰਾਮ ਜੀਰਾ, ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਤਿਲ, ਪੰਜਾਹ ਗ੍ਰਾਮ ਸੁੰਡ, ਇਹਨੂੰ ਡਰਾਈ ਜਿੱਲਰ ਵੀ ਕਹਿ ਦਿੰਦੇ ਆ, ਡੇਢ ਸੌ ਗ੍ਰਾਮ ਗੁੜ ਤੇ ਨਾਲ ਡੇਢ ਸੌ ਗ੍ਰਾਮ ਹੀ ਆਪਾਂ ਦੇਸੀ ਘਿਓ ਲੈਣਾ। ਇੱਕ ਵਾਰ ਆਪਾਂ ਫੇਰ ਰਿਪੀਟ ਕਰ ਦਿੰਦੇ ਹਾਂ, ਪੰਜਾਹ ਗ੍ਰਾਮ ਜੀਰਾ, ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਤਿਲ, ਪੰਜਾਹ ਗ੍ਰਾਮ ਸੁੰਡ, ਡੇਢ ਸੌ ਗ੍ਰਾਮ ਗੁੜ, ਡੇਢ ਸੌ ਗ੍ਰਾਮ ਦੇਸੀ ਘਿਓ। ਪਹਿਲੀਆਂ ਚਾਰੇ ਚੀਜ਼ਾਂ ਆਪਾਂ ਅੱਡ ਲੈਣੀਆਂ, ਜਾਣੀ ਪੰਜਾਹ ਗ੍ਰਾਮ ਜੀਰਾ, ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਤਿਲ, ਪੰਜਾਹ ਗ੍ਰਾਮ ਸੁੰਡ। ਇਹਨਾਂ ਨੂੰ ਲੈ ਕੇ ਆਪਾਂ ਮਿਕਸੀ 'ਚ ਪਾ ਕੇ ਪੀਸ ਲੈਣਾ। ਚਾਰੇ ਚੀਜ਼ਾਂ ਦਾ ਪਾਊਡਰ ਤਿਆਰ ਕਰਕੇ ਆਪਾਂ ਡੇਢ ਸੌ ਗ੍ਰਾਮ ਗੁੜ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਸ ਤੋਂ ਬਾਅਦ ਇਹ ਸਾਰੀ ਸਮੱਗਰੀ ਡੇਢ ਸੌ ਗ੍ਰਾਮ ਘਿਓ ਦੇ ਵਿੱਚ ਰਲਾ ਲਿਓ। ਜੇ ਤੁਸੀਂ ਪਿੰਨੀ ਟਾਈਪ ਬਣਾ ਕੇ ਖਵਾਉਣਾ ਪਸ਼ੂ ਨੂੰ, ਫਿਰ ਤੁਸੀਂ ਘਿਓ ਦੀ ਮਾਤਰਾ ਵੱਧ ਵੀ ਲੈ ਸਕਦੇ ਹੋ। ਬਾਕੀ ਇਹ ਨੁਕਤਾ ਆਪਾਂ ਸ਼ਾਮ ਦੇ ਟਾਈਮ ਵਰਤਣਾ, ਜਦੋਂ ਪਸ਼ੂ ਨੇ ਪੱਠੇ ਖਾ ਲਏ। ਜਦੋਂ ਆਪਾਂ ਪਸ਼ੂ ਨੂੰ ਖੁਰਲੀ ਤੋਂ ਪਰੇ ਬੰਨ੍ਹਤਾ, ਉਦੋਂ ਤੁਸੀਂ ਇਹ ਖੁਰਾਕ ਦੇ ਸਕਦੇ ਹੋ। ਇਹਦਾ ਸੌ ਪਰਸੈਂਟ ਰਿਜ਼ਲਟ ਤੇ ਮੱਝ ਗਾਂ ਪੂਰੇ ਦੁੱਧ ਤੇ ਆ ਜਾਊਗੀ ਤੇ ਮੈਡੀਕਲ ਪ੍ਰੋਡਕਟਾਂ ਨਾਲੋਂ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਬਾਕੀ ਤੁਸੀਂ ਆਪਾਂ ਤੋਂ ਪਸ਼ੂਆਂ ਦੇ ਰਿਲੇਟਿਵ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਕਿਸ ਟੌਪਿਕ ਤੇ ਜਾਣਕਾਰੀ ਲੈਣੀ ਹੈ ਤੁਸੀਂ ਕਮੈਂਟ ਕਰ ਦਿਓ, ਆਪਾਂ ਪ੍ਰੋਪਰ ਵੀਡੀਓ ਲੈ ਆਵਾਂਗੇ। ਬਾਕੀ ਜੇ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ।